ਵਿਖੜਾ ਪੈਂਡਾ ਦਾਸਤਾਨ ਦੇ ਸਫ਼ਰ ਦੇ ਵਿੱਚ ਅੱਜ ਗੱਲ ਕਰਦੇ ਹਾਂ ਚਮਕੌਰ ਦੀ ਗੜ੍ਹੀ ਬਾਰੇ। ਸਵਰਨ ਸਿੰਘ ਜੀ, ਜਦ ਅਸੀਂ ਚਮਕੌਰ ਦੀ ਗੱਲ ਕਰਦੇ ਹਾਂ ਤਾਂ ਚਮਕੌਰ ਦੀ ਗੜ੍ਹੀ ਦੀ ਗੱਲ ਅ, ਤੁਰਦੀ ਹੈ। ਤੁਸੀਂ ਇਸ ਗੜ੍ਹੀ ਦੇ ਇਤਿਹਾਸਕ ਪੱਖ ਬਾਰੇ ਸਾਨੂੰ ਦੱਸੋ ਵੀ ਕਿਵੇਂ ਦਾ ਸੀ?
ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਹ ਚੌਥਾ ਪੜਾਅ ਸੀ।
ਹਾਂਜੀ।
ਪਹਿਲਾ ਸਰਸਾ ਕੰਢੇ ਹੋਇਆ।
ਹਾਂਜੀ।
ਤੇ ਦੂਜਾ ਕੋਟਲਾ ਨਿਹੰਗ ਭੱਠਾ ਸਾਹਿਬ 'ਚ ਹੋਇਆ।
ਠੀਕ ਹੈ ਜੀ।
ਤੀਜਾ ਤੜਕਸਾਰ ਮਹਾਰਾਜ ਸੱਤ ਪੋਹ ਦੀ ਰਾਤ ਦੇ ਪਿਛਲੇ ਪਹਿਰ ਤਿੰਨ ਕੁ ਵਜੇ ਦੇ ਚਾਰ ਵਜੇ ਦੇ ਕਰੀਬ ਗ੍ਰੰਥ ਕਹਿੰਦੇ ਬੂਰ ਮਾਜਰੇ ਪਿੰਡ 'ਚ ਪਹੁੰਚੇ।
ਹਾਂਜੀ। ਠੀਕ ਹੈ ਜੀ।
ਉੱਥੇ ਹੁਣ ਗੁਰਦੁਆਰਾ ਮੰਜੀ ਸਾਹਿਬ ਬਣਿਆ ਹੋਇਆ ਹੈ, ਪਰ ਪਿਛਲੇ ਇਸ ਘਟਨਾ ਤੋਂ ਦੋ ਢਾਈ ਸੌ ਸਾਲ ਤੱਕ ਉਸ ਗੁਰਦੁਆਰਾ ਸਾਹਿਬ ਦਾ ਨਾਂ ਗ੍ਰੰਥਾਂ ਦੇ ਵਿੱਚ ਦਦਾਰ ਸਰ ਰਿਹਾ।
ਹਾਂ, ਭਾਈ ਕਾਹਨ ਸਿੰਘ ਨਾਭਾ ਜੀ ਨੇ ਵੀ ਜ਼ਿਕਰ ਕੀਤਾ।
ਹਾਂਜੀ, ਕਾਹਨ ਸਿੰਘ ਨਾਭਾ ਨੇ ਜਿਹੜਾ ਲਿਖਿਆ, ਇਸ ਥਾਂ ਦੀ ਨਿਸ਼ਾਨਦੇਹੀ ਪੰਡਿਤ ਤਾਰਾ ਸਿੰਘ ਨਰੋਤਮ ਨੇ ਵੀ ਕੀਤੀ ਹੈ।
ਠੀਕ ਹੈ ਜੀ।
ਇੱਥੋਂ ਬੂਰ ਮਾਜਰੇ ਤੋਂ ਤੜਕੇ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੇ ਪੰਤਾਲੀ ਸਿੰਘ ਚਮਕੌਰ ਦੀ ਧਰਤੀ ਵੱਲ ਨੂੰ ਤੁਰੇ।
ਠੀਕ ਹੈ ਜੀ।
ਹੁਣ ਇਹ ਬਿਲਕੁਲ ਸਹੀ ਸਮਾਂ ਦੱਸਣਾ ਤਾਂ ਬੜੀ ਔਖੀ ਗੱਲ ਹੈ।
ਹਾਂਜੀ।
ਬੂਰ ਮਾਜਰੇ ਤੋਂ ਤੁਰ ਕੇ ਇਹ ਮੰਨਦੇ ਆ ਗ੍ਰੰਥ ਜਿਹੜੇ ਵੀ ਦਿਨ ਚੜ੍ਹਨ ਤੋਂ ਪਹਿਲਾਂ ਲਗਭਗ ਛੇ ਕੁ ਵਜੇ ਦੇ ਕਰੀਬ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਪੰਤਾਲੀ ਸਿੰਘ ਚਮਕੌਰ ਦੀ ਧਰਤੀ ਉੱਤੇ ਪਹੁੰਚ ਗਏ।
ਠੀਕ ਹੈ ਜੀ।
ਇੱਥੇ ਪਹੁੰਚ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੋਂ ਦੇ ਚੌਧਰੀ ਬੁੱਧੀ ਚੰਦ ਰੌਤ ਨੂੰ, ਰਾਵਤ ਵੀ ਕਹਿੰਦੇ, ਰਾਵਤ ਗੋਤ ਹੈ ਉਹਨਾਂ ਦਾ, ਰਾਜਪੂਤ ਘਰਾਣਾ ਸੀ ਇਹ।
ਠੀਕ ਹੈ ਜੀ।
ਉਹਨਾਂ ਨੂੰ ਸਿੰਘ ਭੇਜ ਕੇ ਸੱਦਿਆ ਵੀ ਅਸੀਂ ਤੁਹਾਡੇ ਕੋਲ, ਤੁਹਾਡੇ ਮਹਿਲਾਂ ਦੇ ਵਿੱਚ, ਤੁਹਾਡੀ ਇਸ ਹਵੇਲੀ 'ਚ ਕੁਝ ਸਮਾਂ ਰੁਕਣਾ ਚਾਹੁੰਦੇ ਹਾਂ।
ਹਾਂਜੀ। ਠੀਕ ਹੈ ਜੀ। ਪਹਿਲਾਂ ਵੀ ਇਹਨਾਂ ਦੇ ਨਾਲ ਜਾਣ ਪਛਾਣ ਸੀਗੀ ਗੁਰੂ ਸਾਹਿਬ ਦੀ ਕੋਈ?
ਆ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਤੋਂ ਲੈ ਕੇ ਮੁਕਤਸਰ ਤੱਕ ਉਹਨਾਂ ਟਿਕਾਣਿਆਂ ਤੇ ਹੀ ਗਏ ਜਿਨ੍ਹਾਂ ਟਿਕਾਣੇ ਜਿਹੜੇ ਟਿਕਾਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲਾਂ ਜਾਂਚੇ ਤੇ ਪਰਖੇ ਹੋਏ ਸੀ, ਮਹਾਰਾਜ ਦੇ ਸ਼ਰਧਾਲੂ ਸਨ।
ਠੀਕ ਹੈ ਜੀ। ਪਰਖੇ ਹੋਏ ਤੇ। ਠੀਕ ਹੈ ਜੀ, ਠੀਕ।
ਜਿਉਂ-ਜਿਉਂ ਆਪਣਾ ਵਿਖੜਾ ਪੈਂਡਾ ਦਾਸਤਾਨ ਅੱਗੇ ਚੱਲੇਗੀ, ਆਪਾਂ ਦੇਖਾਂਗੇ ਵੀ ਮਹਾਰਾਜ ਨੇ ਹਰੇਕ ਟਿਕਾਣੇ ਨੂੰ ਜਾਂਚਿਆ ਤੇ ਪਰਖਿਆ ਹੋਇਆ।
ਠੀਕ ਹੈ। ਪਰਖਿਆ ਹੋਇਆ ਸੀ। ਠੀਕ ਹੈ ਜੀ।
ਮਹਾਰਾਜ ਜਦੋਂ ਕੁਰਕਸ਼ੇਤਰ ਨੂੰ ਗਏ ਹੈ, ਉਦੋਂ ਜਾਂਦੇ ਹੋਏ ਇੱਥੇ ਰੁਕੇ ਚਮਕੌਰ ਸਾਹਿਬ 'ਚ।
ਹਾਂਜੀ। ਠੀਕ ਹੈ ਜੀ।
ਬੁੱਧੀ ਚੰਦ ਰੌਤ, ਉਹਨਾਂ ਦੀ ਮਾਤਾ ਜੀ, ਸਮੁੱਚਾ ਪਰਿਵਾਰ ਮਹਾਰਾਜ ਦੇ ਚਰਨਾਂ 'ਚ ਸੇਵਾਦਾਰ ਬਣ ਕੇ ਆਇਆ, ਨਮਸਕਾਰ ਕੀਤੀ, ਸੇਵਾ ਵੀ ਕੀਤੀ।
ਠੀਕ ਹੈ ਜੀ।
ਜਿੱਥੇ ਗੁਰਦੁਆਰਾ ਦਮਦਮਾ ਸਾਹਿਬ ਬਣਿਆ, ਉਸ ਥਾਂ ਦੇ ਉੱਤੇ ਇਹ ਮਿਲਣੀ ਹੋਈ।
ਠੀਕ ਹੈ ਜੀ।
ਫਿਰ ਮਹਾਰਾਜ ਕੁਰਕਸ਼ੇਤਰ ਨੂੰ ਚਲੇ ਗਏ।
ਹਾਂਜੀ।
ਕੁਰਕਸ਼ੇਤਰ ਤੋਂ ਵਾਪਸੀ ਤੇ ਆਉਂਦੇ ਹੋਏ ਇੱਥੇ ਫਿਰ ਇੱਕ ਜੰਗ ਹੋਈ।
ਠੀਕ ਹੈ ਜੀ।
ਉਹ ਜਿਹੜੀ ਥਾਂ ਤੇ ਜੰਗ ਹੋਈ ਉੱਥੇ ਰਣਜੀਤਗੜ੍ਹ ਹੈ, ਵੀ ਉਹ ਜੰਗ ਗੁਰੂ ਮਹਾਰਾਜ ਨੇ ਜਿੱਤ ਲਈ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਤਰ੍ਹਾਂ ਮਹਾਰਾਜ ਨੇ ਇਹ ਜਿਹੜੀ ਉੱਚੀ ਹਵੇਲੀ ਹੈ ਇਹ ਪਹਿਲਾਂ ਦੇਖੀ ਹੋਈ ਸੀ।
ਹਾਂ, ਪਰਖੀ ਹੋਈ ਸੀਗੀ ਪਹਿਲਾਂ ਵੀ ਉੱਚਾ।
ਹਾਂਜੀ, ਵੀ ਉਰੇ ਹੈਗੀ ਹੈ, ਜੇ ਸਮਾਂ ਪਵੇ ਤਾਂ ਉਰੇ ਹਾਂ ਇਹਦੇ 'ਚ ਮਤਲਬ ਜੰਗ ਇੱਥੋਂ ਲੜੀ ਜਾ ਸਕਦੀ ਹੈ।
ਠੀਕ ਹੈ। ਇਹਨੂੰ ਵਰਤਿਆ ਜਾ ਸਕਦਾ, ਲੜਾਈ ਜਾ ਸਕਦੀ।
ਹਾਂਜੀ,
ਠੀਕ। ਬਣਾਵਟ ਜਾਂ ਕਿਸ ਤਰ੍ਹਾਂ ਦੀ ਹੈਗੀ ਸੀ ਹਵੇਲੀ? ਇਹ ਹਵੇਲੀ ਤੀ ਗੜੀ ਦਾ ਕਿਆ?
ਆਹ ਹਵੇਲੀ ਸੀ, ਇਹ ਹਵੇਲੀ ਪੂਰਾ ਦਿਨ ਦਸ ਲੱਖ ਫੌਜ ਤੋਂ ਜਦੋਂ ਜ਼ੋਰ ਲਾ ਕੇ ਨਾ ਜਿੱਤੀ ਗਈ, ਸਿੰਘ ਭਾਵੇਂ ਸ਼ਹੀਦ ਹੋ ਗਏ ਸਾਰੇ ਚਾਲੀ, ਪਰ ਨਾ ਜਿੱਤ ਹੋਣ ਕਰਕੇ ਇਸ ਧਰਤੀ ਇਸ ਹਵੇਲੀ ਦਾ ਨਾਂ ਗੜੀ ਪੈ ਗਿਆ ਵੀ ਸਿੰਘ ਐਡੀ ਬਹਾਦਰੀ ਨਾਲ ਲੜੇ ਜਿਵੇਂ ਕੋਈ ਕਿਸੇ ਕਿਲੇ ਚੋਂ ਗੜੀ ਚੋਂ ਲੜਦਾ ਹੁੰਦਾ ਹੈ।
ਹੂੰ ਹੂੰ ਠੀਕ ਹੈ। ਹਵੇਲੀ ਦੇ ਜਾਣੀ ਹਵੇਲੀ ਇਤਿਹਾਸਕ ਗੜੀ ਬਣ ਗਈ।
ਹਾਂ, ਹਵੇਲੀ, ਹਾਂ, ਉਹ ਗੜੀ ਵੀ ਤਾਂ ਹੀ ਹੈ ਜਿਹੜਾ ਖਾਲਸਾਈ ਬੋਲ ਵਾਲਿਆਂ ਜਿਹੜਾ ਵੱਡਾ ਕਿਲਾ ਹੁੰਦਾ ਉਹਨੂੰ ਆਪਾਂ ਕਹਿੰਦੇ ਗੜ੍ਹ, ਆਨੰਦਗੜ੍ਹ ਕਿਲਾ, ਹਾਂਜੀ, ਲੋਹਗੜ੍ਹ, ਠੀਕ ਹੈ।
ਗੜ੍ਹ। ਹਾਂਜੀ ਹਾਂਜੀ ਹਾਂਜੀ। ਠੀਕ ਹੈ। ਹੂੰ। ਠੀਕ ਹੈ।
ਤੇ ਜਿਹੜੀ ਛੋਟੀ ਇਸ ਤਰ੍ਹਾਂ ਦੀ ਕੋਈ ਇਮਾਰਤ ਹੁੰਦੀ ਹੈ ਲੜਨ ਦੇ ਲਈ ਉਹਨੂੰ ਗੜੀ ਕਿਹਾ ਜਾਂਦਾ।
ਹੂੰ
ਔਰ ਇਹ ਗੜੀ ਵੀ ਨਹੀਂ ਤੀ, ਬਹੁਤ ਸਾਦੀ ਜੀ ਹਵੇਲੀ ਸੀ ਜਿਹਦੇ 'ਚ ਚੌਧਰੀ ਆਪਣੇ ਡੰਗਰ ਪਸ਼ੂ ਤੇ ਹੋਰ ਉਹਨਾਂ ਦੇ ਲਈ ਰੇੜੇ ਆਪਣਾ ਉਦੋਂ ਗੱਡੇ ਹੋਇਆ ਕਰਦੇ ਸੀ।
ਹੂੰ ਹਾਂਜੀ। ਠੀਕ ਹੈ ਜੀ।
ਇਹ ਜਿਹੜਾ ਸਾਜੋ ਸਮਾਨ ਰਾਤ ਹੁੰਦੇ ਸੀ ਉਹ ਖੜਾਉਂਦਾ ਸੀ, ਉੱਥੇ ਸਿੰਘਾਂ ਨੇ ਆ ਕੇ ਘੋੜੇ ਖੜਾਏ।
ਉਹ ਖੜਾ ਠੀਕ ਹੈ ਜੀ।
ਇੱਥੇ ਮਹਾਰਾਜ ਸੱਤ ਪੋਹ ਦੀ ਰਾਤ ਜਦੋਂ ਖਤਮ ਹੋ ਰਹੀ ਸੀ ਉਦੋਂ ਪਹੁੰਚੇ।
ਹਾਂਜੀ। ਜਦ ਆਪਾਂ ਗੜੀ ਦੀ ਗੱਲ ਕਰ ਰਹੇ ਹਾਂ, ਜਿਹੜੀ ਹੁਣ ਦੀ ਗੜੀ ਔਰ ਜਿਹੜੀ ਪੁਰਾਤਨ ਗੜੀ ਹੈ, ਇਹਦੇ ਵਿੱਚ ਕਿੰਨਾ ਕੁ ਕਿੰਨਾ ਕੁ ਫਰਕ ਤੁਸੀਂ ਦੇਖ ਰਹੇ ਆ ਇਤਿਹਾਸਕ ਪ- ਪੱਖੋਂ?
ਜਿਹੜੀ ਹੁਣ ਆਪਾਂ ਦਿੱਖ ਗੁਰਦੁਆਰਾ ਗੜੀ ਸਾਹਿਬ ਦੀ ਦੇਖਦੇ ਹਾਂ,
ਹਾਂਜੀ।
ਇਹ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇੱਥੇ ਆਏ ਉਦੋਂ ਇਹੀ ਜਿਹੀ ਨਹੀਂ ਸੀ, ਨਾ ਇਹ ਉਸ ਵੇਲੇ ਦੀ ਹੈ, ਉਸ ਵੇਲੇ ਦੀ ਇਹ ਇਤਿਹਾਸਕ ਇਮਾਰਤ ਨਹੀਂ ਹੈ।
ਹਾਂਜੀ। ਠੀਕ ਹੈ ਜੀ। ਹੂੰ।
ਜਿੰਨੀ ਆਪਾਂ ਨੂੰ ਇਹ ਗੱਲ ਮਿਲਦੀ ਹੈ ਵੀ ਜਿਹੜੀ ਪੁਰਾਣਾ ਢਾਂਚਾ ਸੀ ਉਹ ਬਾਬਾ ਪਿਆਰਾ ਸਿੰਘ ਝਾੜ ਸਾਹਿਬ ਵਾਲਿਆਂ ਨੇ
ਹਾਂਜੀ। ਹਾਂਜੀ।
ਉਸ ਨੂੰ ਮਤਲਬ ਇੱਥੋਂ ਉਸ ਦੀ ਜਗ੍ਹਾ ਪੁਰਾਣੇ ਜਿਹੜੇ ਢਾਂਚੇ ਨੂੰ ਹੈ ਉਹਨੂੰ ਉਧੇੜ ਕੇ ਨਵਾਂ ਢਾਂਚਾ ਬਣਾਇਆ ਸੀ।
ਹੂੰ। ਠੀਕ। ਇਹ ਨਸਲਪੁਰ ਵੀ ਬਾਬਾ ਜੀ ਨਾਲ ਵੀ ਕੋਈ ਇੱਦਾਂ ਦੀ ਸਾਂਝ ਆ ਜਿਹੜੀ ਗੜੀ ਸਾਹਿਬ ਨਾਲ ਕੋਈ ਜੁੜਦੀ ਹੈ?
ਹਾਂ, ਜਦੋਂ ਬਾਬਾ ਪਿਆਰਾ ਸਿੰਘ ਝਾੜ ਸਾਹਿਬ ਵਾਲੇ ਗੜੀ ਸਾਹਿਬ ਦੀ ਪੁਰਾਣੀ ਇਮਾਰਤ ਨੂੰ ਉਧੇੜ ਕੇ ਨਵੀਂ ਬਣਾਉਣ ਲੱਗੇ ਸੀ ਤਾਂ ਨਥਮਲਪੁਰ ਵਾਲੇ ਬਾਬਾ ਜੀ ਨੇ ਉਹਨਾਂ ਨੂੰ ਇਹ ਰਾਏ ਦਿੱਤੀ ਤੀ ਵੀ ਭਾਈ ਤੁਸੀਂ ਪੁਰਾਣੀ ਇਮਾਰਤ ਨੂੰ ਨਾ ਛੇੜੋ, ਉਹਨੂੰ ਸਾਂਭੋ।
ਹਾਂਜੀ। ਠੀਕ ਹੈ ਜੀ। ਅੱਛਾ। ਅੱਛਾ ਜੀ।
ਜਿਹੜਾ ਅੱਜ ਸਿੱਖ ਕੌਮ ਸੁਚੇਤ ਹੋਈ ਹੈ, ਨਥਮਲਪੁਰ ਵਾਲੇ ਬਾਬਾ ਜੀ ਸੰਤ ਬਾਬਾ ਅਜੀਤ ਸਿੰਘ ਉਦੋਂ ਸੁਚੇਤ ਸਨ।
ਠੀਕ ਹੈ ਜੀ।
ਉਹ ਕਹਿੰਦੇ ਪੁਰਾਣੀ ਇਮਾਰਤ ਨੂੰ ਨਾ ਛੇੜੋ, ਪਿਆਰਾ ਸਿੰਘ ਇਹਦੇ ਨਾਲ ਬਣਾ ਲਓ ਤੁਸੀਂ।
ਇਹਦਾ ਮਤਲਬ ਉਸ ਟਾਈਮ ਗੜੀ ਜਿਹੜੀ ਪੁਰਾਤਨ ਗੜੀ ਥੀ।
ਹਾਂ, ਉਦੋਂ ਇਹ ਵੀ ਬਚਨ ਸੁਣਿਆ ਬਾਬਾ ਜੀ ਦੇ ਸ਼ਰਧਾਲੂਆਂ ਕੋਲੋਂ ਵੀ ਬਾਬਾ ਜੀ ਨੇ ਬਾਬਾ ਜੀ ਨੇ ਜਦੋਂ ਪਿਆਰਾ ਸਿੰਘ ਝਾੜ ਸਾਹਿਬੀਆਂ ਨੇ ਨਥਲਪੁਰੀ ਬਾਬਾ ਜੀ ਨੂੰ ਕਿਹਾ ਵੀ ਮਹਾਰਾਜ ਵੀ ਮੈਂ ਤਾਂ ਇੱਕ ਸੁੰਦਰ ਇਮਾਰਤ ਬਣਾ ਦੇਣੀ ਹੈ।
ਹੂੰ ਹੂੰ ਹੂੰ।
ਮਹਾਰਾਜ ਕਹਿੰਦੇ ਵੀ ਭਾਈ ਪੁਰਾਣੀ ਨੂੰ ਸਾਂਭ ਲੈ, ਜਿਹੜੀ ਤੂੰ ਸੁੰਦਰ ਬਣਾਏਂਗਾ ਜੇ ਨਹੀਂ ਸਾਂਭਣੀ ਉਹ ਵੀ ਕਿਸੇ ਸਹਿਮ ਨਹੀਂ ਰਹਿਣੀ।
ਹੂੰ। ਹਾਂ, ਸੁੰਦਰ ਤਾਂ ਅਸੀਂ ਕਈ ਬਣਾ ਸਕਦੇ ਹਾਂ, ਪਰ ਆਹ ਪੁਰਾਤਨ ਹੈ ਜਿਹੜੀ, ਇਹਨੂੰ ਦੁਬਾਰਾ ਬਣਾਇਆ ਨਹੀਂ ਜਾ ਸਕਦਾ।
ਹਾਂ ਹਾਂ, ਇਹ ਨਹੀਂ ਰਹਿਣੀ। ਔਰ ਉਹਨਾਂ ਨੇ ਬਾਬਾ ਜੀ ਨੇ ਇਹ ਵੀ ਕਿਹਾ ਤਾਂ ਇਹਨੂੰ ਆਪਾਂ ਭਵਿੱਖਬਾਣੀ ਕਹਿ ਲਓ ਜਾਂ ਦੂਰ ਦ੍ਰਿਸ਼ਟੀ ਵਾਲੀ ਬਾਬਾ ਜੀ ਦੀ ਸੋਚ ਕਹਿ ਲਓ ਨਥਲਪੁਰੀਆਂ ਦੀ, ਉਹ ਕਹਿੰਦੇ ਭਾਈ ਤੇਰੀ ਬਣਾਈ ਹੋਈ ਵੀ ਨਹੀਂ ਰਹਿਣੀ ਆ, ਵੀ ਇਮਾਰਤ ਦੀ ਮਿਆਦ ਹੁੰਦੀ ਹੈ ਵੀ ਜੇ ਤੇਰੀ ਸੁੰਦਰ ਬਣਾਈ ਹੋਈ ਵੀ ਨਹੀਂ ਰਹਿਣੀ, ਵੀ ਤੁਸੀਂ ਪੁਰਾਣੀ ਨੂੰ ਇਹ ਸਾਂਭ ਕੇ ਰੱਖੋ।
ਹੂੰ। ਹਾਂ, ਠੀਕ ਹੈ, ਪੁਰਾਣੀ ਨੂੰ ਚਲੋ। ਹਾਂਜੀ ਹਾਂਜੀ, ਠੀਕ ਹੈ ਜੀ।
ਇਹੀ ਹੋਇਆ ਜੀ।
ਹੂੰ।
ਫਿਰ ਪਿਆਰਾ ਸਿੰਘ ਝਾੜ ਸਾਹਿਬ ਵਾਲਿਆਂ ਨੇ ਜਿਹੜੀ ਇਹ ਗੜੀ ਇੱਥੇ ਗੁਰਦੁਆਰਾ ਬਣਾਇਆ ਸੀ ਉਹ ਵੀ ਉਹ ਰਿਹਾ, ਉਹ ਵੀ ਨਹੀਂ ਰਿਹਾ ਹੁਣ।
ਰਿਹਾ ਨਹੀਂ, ਹਾਂਜੀ।
ਆ ਜਿਹੜੀ ਹੁਣ ਆਪਾਂ ਤੁਸੀਂ ਦਿੱਖ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਕੱਲ੍ਹ ਹੈ ਜਿਹੜੀ, ਇਹ ਕਾਰ ਸੇਵਾ ਵਾਲੇ ਫਿਰ ਦਿੱਲੀ ਵਾਲੇ ਬਾਬਾ ਜੀ ਹਰਬੰਸ ਸਿੰਘ ਉਹਨਾਂ ਨੇ ਕਰਵਾਈ ਹੈ ਇਹ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਹਾਂ, ਇੱਥੋਂ ਆਪਾਂ ਇਹ ਇਤਿਹਾਸਕ ਗੱਲ ਸਮਝ ਸਕਦੇ ਹਾਂ ਵੀ ਆਹ ਤਾਂ ਹੁਣ ਨਵੀਂ ਇਮਾਰਤ ਬਣਾਈ ਹੋਈ ਹੈ, ਇਹਨੂੰ ਗੜੀ ਦੀ ਦਿੱਖ ਦਿੱਤੀ ਗਈ ਹੈ, ਕਿਲ੍ਹੇ ਦੀ ਦਿੱਖ ਦਿੱਤੀ ਗਈ ਹੈ, ਤੇ ਇਹ ਪ੍ਰਾਚੀਨ ਇਮਾਰਤ ਨਹੀਂ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਲੜੇ ਸਨ, ਜਿਹੋ ਜਿਹੇ ਸਨ।
ਹਾਂਜੀ। ਠੀਕ ਹੈ ਜੀ। ਇਮਾਰਤ ਨਹੀਂ ਹੈ। ਠੀਕ ਹੈ ਜੀ।
ਤੇ ਉਦੋਂ ਤਾਂ ਇਹ ਬੜੀ ਸਾਦੀ ਹਵੇਲੀ ਸੀ, ਪਰ ਇਹ ਹਵੇਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਚੁਣੀ, ਆਲੇ ਦੁਆਲੇ ਨਾਲੋਂ ਜਿਹੜੀ ਇਹ ਥਾਂ ਸੀ ਇਹ ਘੱਟੋ ਘੱਟ ਪੰਜਾਹ ਸੱਠ ਫੁੱਟ ਉੱਚਾ ਸੀ,
ਠੀਕ ਹੈ ਜੀ। ਠੀਕ ਹੈ ਜੀ। ਉੱਚਾ ਉੱਚਾ ਸੀ, ਅੱਜ ਵੀ ਉੱਚਾ ਹੀ ਹੈ।
ਅੱਜ ਵੀ ਉੱਚਾ ਹੀ ਹੈ।
ਹੂੰ।
ਇਸੇ ਕਰਕੇ ਮਹਾਰਾਜ ਦੀ ਮਾਰ ਦੇ ਹੇਠਾਂ ਸੀ ਦੁਸ਼ਮਣ।
ਹੂੰ, ਬਿਲਕੁਲ ਠੀਕ ਹੈ ਜੀ।
ਔਰ ਇਸ ਉਚਾਈ ਦਾ ਜੇ ਆਪਾਂ ਪੱਖ ਲੈ ਲਈਏ, ਮਹਾਰਾਜ ਨੇ ਉੱਚੀ ਥਾਂ ਤੋਂ ਐਡੇ ਤੀਰ ਐਨੇ ਦਾਗੇ ਸੀ ਗੜੀ ਚੋਂ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹਨੂੰ ਆਰਚਰੀ ਰਿੰਗ ਕਹਿੰਦੇ ਆ, ਤੀਰ ਕਮਾਨ ਚਲਾਉਣ ਦੇ ਲਈ ਗੂਠੇ ਉੱਤੇ ਇੱਕ ਛੱਲਾ ਚੜਾਇਆ ਜਾਂਦਾ ਹੈ।
ਹਾਂਜੀ। ਹਾਂਜੀ।
ਮਹਾਰਾਜ ਨੇ ਇਸ ਉੱਚੀ ਥਾਂ ਤੋਂ ਦਸ ਲੱਖ ਬੈਰੀ ਦੇ ਉੱਤੇ ਐਨੇ ਤੀਰ ਦਾਗੇ, ਮਹਾਰਾਜ ਦੇ ਹੱਥ ਸੁੱਜ ਗਏ ਸੀ।
ਹਾਂਜੀ। ਹਾਂਜੀ।
ਇੱਕ ਹੋਰ ਆਪਣਾ ਸੁਰਿੰਦਰ ਸਿੰਘ ਰਸੂਲਪੁਰ ਜੀ,
ਹੂੰ।
ਇਸ ਅਸਥਾਨ ਦਾ ਨਾਂ ਗੁਰਦੁਆਰਾ ਗੜੀ ਸਾਹਿਬ ਵੀ ਬਹੁਤ ਬਾਅਦ ਚ ਪਿਆ।
ਅੱਛਾ ਜੀ।
ਹਾਂ,
ਹਾਂਜੀ।
ਉੱਨੀ ਸੌ ਬਾਈ ਦੇ ਵਿੱਚ ਗਿਆਨੀ ਗਿਆਨ ਸਿੰਘ ਉਹਨਾਂ ਨੇ ਇੱਕ ਗ੍ਰੰਥ ਲਿਖਿਆ ਗੁਰਧਾਮ ਸੰਗ੍ਰਹਿ।
ਠੀਕ ਹੈ ਜੀ।
ਉਹ ਆਪ ਇਹਨਾਂ ਸਥਾਨਾਂ ਤੇ ਜਾ ਕੇ ਉਹਨਾਂ ਨੇ ਲਿਖਿਆ ਵੀ ਇਹ ਸਥਾਨ ਕੀ।
ਠੀਕ ਹੈ ਜੀ।
ਉਹ ਉਹਨਾਂ ਨੇ ਜਦੋਂ ਉਰੇ ਉੱਨੀ ਸੌ ਬਾਈ ਦੇ ਨੇੜੇ ਤੇੜੇ ਦੌਰਾ ਕੀਤਾ ਚਮਕੌਰ ਸਾਹਿਬ ਦਾ, ਉਦੋਂ ਇਸ ਦਾ ਨਾਂ ਗੁਰਦੁਆਰਾ ਗੜੀ ਸਾਹਿਬ ਨਹੀਂ ਸੀ ਨਾ।
ਇਹ ਦੌਰਾ ਕੀਤਾ ਆਏ। ਠੀਕ ਹੈ ਜੀ। ਅੱਛਾ ਜੀ।
ਉਹਨਾਂ ਦੇ ਗ੍ਰੰਥ ਗੁਰਧਾਮ ਸੰਗ੍ਰਹਿ ਆ ਜਿਹੜਾ ਤੁਸੀਂ ਸਕਰੀਨ ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਵਿੱਚ ਲਿਖਿਆ ਜਿਹੜੀ ਉਸ ਗ੍ਰੰਥ ਦੀ ਐਂਟਰੀ ਅਸੀਂ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ।
ਹਾਂਜੀ। ਹਾਂਜੀ।
ਉਹਨਾਂ ਨੇ ਲਿਖਿਆ ਵੀ ਇਸ ਗੁਰਦੁਆਰਾ ਸਾਹਿਬ ਦਾ ਨਾਂ ਦਰਬਾਰ ਸਾਹਿਬ ਵੱਡਾ ਸੀ।
ਦਰਬਾਰ ਸਾਹਿਬ ਵੱਡਾ, ਹਾਂਜੀ।
ਹਾਂ, ਵੀ ਜਿੱਥੇ ਹੁਣ ਅੱਗੇ ਤਾਂ ਇਹਦੀ ਵਿਆਖਿਆ ਖੋਲੀ ਨਹੀਂ ਹੈ।
ਠੀਕ ਹੈ ਜੀ, ਵੀ ਕਿਉਂ ਵੱਡਾ?
ਹਾਂ, ਤੇ ਪਰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਣ ਕਰਕੇ ਆਪਾਂ ਸੰਭਾਵਿਤ ਗੱਲ ਕਰ ਸਕਦੇ ਹਾਂ।
ਹਾਂਜੀ। ਦਰਬਾਰ ਕਰ ਸਕ ਕਿਸ ਤਰ੍ਹਾਂ ਦਾ?
ਉਹਨਾਂ ਨੇ ਮਤਲਬ ਗੁਰਦੁਆਰੇ ਦਾ ਨਾਂ ਦਰਬਾਰ ਸਾਹਿਬ ਵੱਡਾ ਲਿਖਿਆ, ਪਰ ਉਹਨਾਂ ਨੇ ਲਿਖਿਆ ਵੀ ਜਿੱਥੇ ਸ਼ਾਹੀ ਫੌਜ ਨਾਲ ਇਸ ਨੂੰ ਗੜੀ ਬਣਾ ਕੇ ਲੜਿਆ ਸੀ, ਭਾਵ ਉਦੋਂ ਨਾਂ ਗੜੀ ਸਾਹਿਬ ਨਹੀਂ ਸੀ।
ਵੱਡਾ, ਠੀਕ। ਹੂੰ। ਗੜੀ ਸਾਹਿਬ ਨਹੀਂ ਹੈ। ਹੂੰ।
ਤੇ ਇਹ ਆਪਾਂ ਇਹ ਕਹਿ ਸਕਦੇ ਹਾਂ ਵੀ ਜਦ ਤੋਂ ਸ਼੍ਰੋਮਣੀ ਕਮੇਟੀ ਕਾਰਜਸ਼ੀਲ ਹੋਈ ਉਸ ਤੋਂ ਬਾਅਦ ਇਹਦਾ ਰੱਖਿਆ ਗਿਆ ਨਾਂ ਗੜੀ ਸਾਹਿਬ।
ਹੂੰ।
ਕਦੋਂ ਰੱਖਿਆ, ਕਿਉਂ ਰੱਖਿਆ ਗਿਆ, ਤਾਂ ਸ਼੍ਰੋਮਣੀ ਕਮੇਟੀ ਦੇ ਆਪਾਂ ਰਿਕਾਰਡ ਚੋਂ ਦੇਖ ਸਕਦੇ ਹਾਂ।
ਬਿਲਕੁਲ। ਹਾਂਜੀ।
ਪਰ ਜਿਹੜੇ ਇਤਿਹਾਸ ਦੇ ਗ੍ਰੰਥ ਮਿਲਦੇ ਆ ਉੱਨੀ ਸੌ ਬਾਈ ਤੱਕ, ਉਹਦੇ 'ਚ ਇਸ ਅਸਥਾਨ ਦਾ ਨਾਂ ਦਰਬਾਰ ਸਾਹਿਬ ਵੱਡਾ ਸੀ।
ਠੀਕ ਹੈ ਜੀ। ਵੱਡਾ, ਠੀਕ ਹੈ ਜੀ।